ਉਹ ਕੀ ਹਾਲ ਨੇ ਯੂਨੀਕ ਵਾਲਿਓ?
ਵਧੀਆ ਜੀ ਵਧੀਆ। 2 ਮਿੰਟ ਫੋਨ ਚਾਰਜ ਲਾ ਦਾਂ ਭਾਜੀ ਮੈਂ ਆਪਣਾ ਮਾੜਾ ਜਿਹਾ।
ਫੋਨ ਚਾਰਜ ਲਾ ਰਹੇ ਹੋ? ਕਿਹਦੇ ਨਾਲ?
ਭਾਜੀ ਆ ਪਾਵਰ ਬੈਂਕ ਨਾਲ ਭਾਜੀ, ਆ ਫਾਸਟ ਚਾਰਜ ਭਾਜੀ, ਪਾਵਰ ਬੈਂਕ ਹੈ ਬੋਟ ਦਾ।
ਆ ਪਾਵਰ ਬੈਂਕ ਹੈ ਆਏ ਦਿਖਾਇਓ ਵੀਰੇ, ਇਹ ਤਾਂ ਪੂਰਾ ਕੈਪਸੂਲ ਦੀ ਸ਼ੇਪ ਦਾ ਹੈ।
ਭਾਜੀ, ਫੋਨ ਫਾਸਟ ਚਾਰਜ ਨਾਲੇ ਆ ਦੇਖੋ।
ਆਇਆ ਦਿਖਾਇਓ ਵੀਰੇ।
ਆਏ ਹਾਏ ਹਾਏ ਹਾਏ।
ਅੱਛਾ, ਇਹ ਚ ਬਰਡਸ ਵੀ ਨੇ ਵੀਰੇ?
ਹਾਂਜੀ ਭਾਜੀ, ਬਰਡਸ ਵੀ ਨੇ ਬੋਟ ਕੰਪਨੀ ਦਾ ਭਾਜੀ।
ਅੱਛਾ, ਫੋਨ ਵੀ ਚਾਰਜ ਕਰ ਦਿੰਦਾ ਹੈ?
ਫੋਨ ਵੀ ਚਾਰਜ ਕਰੇਗਾ ਭਾਜੀ।
ਇਹਦਾ ਰੇਟ ਤਾਂ ਘੱਟੋ ਘੱਟ 1000 1500 ਰੁਪਏ ਹੋਏਗਾ।
ਨਹੀਂ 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 ਭਾਜੀ, ਬੋਟ ਦਾ ਫਸਟ ਕਾਪੀ ਦੇ ਵਿੱਚ ਹੈ, ਸਿਰਫ 350 ਰੁਪਏ ਭਾਜੀ।
ਅੱਛਾ ਜੀ, ਬਸ।
ਭਾਜੀ, ਆਪਣੇ ਕੋਲ ਨਹੀਂ ਮਿਲਣਗੀਆਂ ਏਦਾਂ ਦੀਆਂ ਭਾਜੀ ਸਮਾਰਟ ਚੀਜ਼ਾਂ, ਹੋਰ ਕਿੱਥੋਂ ਮਿਲਣਗੀਆਂ?
ਇਹ ਤਾਂ ਪੂਰੀ ਔਸਮ ਚੀਜ਼ ਹੈ ਵੀਰੇ।
ਆਪਾਂ ਕਾਹਦੇ ਵਾਸਤੇ ਨਾਮ Unique Mobile accessory ਰੱਖਿਆ ਹੈ?
birds ਦੀ ਆਵਾਜ਼ ਕਿਵੇਂ ਵੀਰੇ?
ਭਾਜੀ, ਓਕੇ ਰਿਪੋਰਟ, ਓਕੇ ਰਿਪੋਰਟ, ਪੂਰੀ ਘੈਂਟ ਭਾਜੀ।
ਆਏ ਹਾਏ, ਇਹ ਤਾਂ ਪੂਰੀ ਔਸਮ ਚੀਜ਼ ਹੈ। ਆਏ ਹਾਏ, ਦੇਖੋ।
ਬੈਟਰੀ ਬੈਕਅਪ ਵੀ ਵਧੀਆ ਭਾਜੀ, ਯੂਨੀਕ ਚੀਜ਼ਾਂ ਆਪਣੇ ਕੋਲ ਹੀ ਮਿਲਣੀਆਂ ਨੇ।
ਕਿੰਨੇ ਦਿਨ ਦਾ ਵੀਰੇ ਬੈਟਰੀ ਬੈਕਅਪ ਇਹਦਾ?
2 ਦਿਨ ਦਾ ਬੈਟਰੀ ਬੈਕਅਪ ਭਾਜੀ ਬਰਡ ਦਾ, ਸਿਰਫ 350 ਰੁਪਏ ਭਾਜੀ।
ਅੱਛਾ ਜੀ, ਘਰੇ ਬੈਠ ਕੇ ਮੰਗਵਾ ਸਕਦੇ ਹਾਂ ਵੀਰੇ ਆਪਾਂ?
ਹਾਂਜੀ ਭਾਜੀ, ਪੇਮੈਂਟ ਕਰਕੇ ਸਕਰੀਨਸ਼ਾਟ ਪਾ ਦਿਓ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਕੋਲ। ਆਪਾਂ ਵੀਡੀਓ 'ਚ ਬਾਰ-ਬਾਰ ਹੱਥ ਜੋੜ ਕੇ ਕਹੀਦਾ, ਕੈਸ਼ ਔਨ ਡਿਲੀਵਰੀ ਵਾਲੇ ਨਾ ਫੋਨ ਕਰਿਆ ਕਰੋ।
ਓਹੋ ਵੀਰੇ, ਚੀਜ਼ਾਂ ਦਾ ਵਾਕਈ ਤੁਸੀਂ ਔਸਮ ਰੱਖਦੇ ਹੋ।
ਸਿਰਫ 350 ਰੁਪਏ ਦਾ ਭਾਜੀ, 350 ਰੁਪਏ, ਪੂਰੀ ਘੈਂਟ ਰੇਟ ਦੇਤਾ।
ਆਏ ਹਾਏ।
ਜਲਦੀ ਜਲਦੀ ਆਰਡਰ ਕਰ ਦਿਓ ਹੁਣ।